ਬੱਚੇ ਬੱਚੇ ਤੁਹਾਡੇ ਸਾਹਮਣੇ ਕੁਝ ਕਲਰ ਮਿਕਸ ਪਏ ਆ। ਜਿਹੜਾ ਜਿਹੜਾ ਰੰਗ ਤੁਹਾਨੂੰ ਮੈਂ ਕਹੂੰਗੀ, ਤੁਸੀਂ ਉਹ ਉਹ ਰੰਗ ਦੀਆਂ ਚੀਜ਼ਾਂ ਆਪਣੇ ਅੱਗੇ ਇਕੱਠੀਆਂ ਕਰਨੀਆਂ ਵਾ। ਹਾਂਜੀ ਨਿਸ਼ੂ, ਤੁਸੀਂ ਹਰੇ ਰੰਗ ਦੀਆਂ ਚੀਜ਼ਾਂ ਇਕੱਠੀਆਂ ਕਰੋ ਪੁੱਤ। ਸ਼ਾਬਾਸ਼। ਹਾਂਜੀ ਪ੍ਰਭ, ਤੁਸੀਂ ਰੈੱਡ ਕਲਰ ਦੀਆਂ, ਲਾਲ ਰੰਗ ਦੀਆਂ ਚੀਜ਼ਾਂ ਇਕੱਠੀਆਂ ਕਰੋ। Very good. ਹਾਂਜੀ ਗੁਰਵੀਰ, ਤੁਸੀਂ ਯੈਲੋ ਕਲਰ ਦੀਆਂ ਐਂਡ ਸਿਮਰਨ, ਤੁਸੀਂ ਬਲੂ ਕਲਰ ਦੀਆਂ ਚੀਜ਼ਾਂ ਇਕੱਠੀਆਂ ਕਰੋ ਪੁੱਤ। ਸ਼ਾਬਾਸ਼। ਹਾਂਜੀ, ਹੋ ਗਈਆਂ ਸਾਰਿਆਂ ਦੀਆਂ?
ਹਾਂਜੀ।
ਕੋਈ ਰਹਿ ਤਾਂ ਨਹੀਂ ਗਿਆ? ਨਿਸ਼ੂ, ਤੁਹਾਡੇ ਕੋਲ ਕਿਹੜਾ ਰੰਗ ਹੈ ਪੁੱਤ?
ਜੀ, ਹਰਾ।
ਹਰਾ, ਸ਼ਾਬਾਸ਼। ਪ੍ਰਭ, ਤੁਹਾਡੇ ਕੋਲ ਕਿਹੜਾ ਰੰਗ ਆ?
ਜੀ, ਰੈੱਡ।
Very good. Gurveer, ਤੁਹਾਡੇ ਕੋਲ ਕਿਹੜਾ ਰੰਗ ਆ?
ਯੈਲੋ।
ਸ਼ਾਬਾਸ਼। ਸਿਮਰਨ, ਤੁਹਾਡੇ ਕੋਲ ਕਿਹੜਾ ਰੰਗ ਆ? ਸ਼ਾਬਾਸ਼।